ਕਰਕੇ ਮੈਂ ਆੜ੍ਹਤ ਲਵਾਉਣਾ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਸਚਰ ਵਾਲੀਆਂ ਕਣਕਾਂ ਪਈਆਂ ਮੰਡੀ।
ਨਹੀਂ।
ਸਾਡੀ ਗਲਤੀ ਕੀ ਹੈ? ਅਸੀਂ ਐ ਦੱਸੋ, ਅਸੀਂ ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਖੋਲ ਕੇ ਮਾੜਾ ਹੱਲ ਕਰ ਦਿਓ ਯਾਰ।
ਅਸੀਂ ਦੱਸੋ ਅਨਮੋਲ ਜੀ, ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ, ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਦੇ।
ਹਾਂ, ਆਹ ਗੱਲ ਜਿਹੜੀ ਕਰਨਾ।
ਗੱਲ ਕਰਕੇ ਤੁਹਾਡਾ ਮਸਲਾ ਹੱਲ।
ਮੈਂ ਆੜ੍ਹਤ ਲਵਾਉਣਾ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ।
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਸਚਰ ਵਾਲੀਆਂ ਕਣਕਾਂ ਪਈਆਂ ਮੰਡੀ।
ਨਹੀਂ।
ਸਾਡੀ ਗਲਤੀ ਕੀ ਹੈ? ਅਸੀਂ ਐ ਦੱਸੋ, ਅਸੀਂ ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਖੋਲ ਕੇ ਮਾੜਾ ਹੱਲ ਕਰ ਦਿਓ ਯਾਰ।
ਅਸੀਂ ਦੱਸੋ ਅਨਮੋਲ ਜੀ, ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ, ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਦੇ।
ਹਾਂ, ਆਹ ਗੱਲ ਜਿਹੜੀ ਕਰਨਾ।
ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋ।
ਕਰਕੇ ਮੈਂ ਆੜ੍ਹਤ ਲਵਾਉਣਾ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ।
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਸਚਰ ਵਾਲੀਆਂ ਕਣਕਾਂ ਪਈਆਂ, ਵੀਹ ਪਰਸੈਂਟ ਮੋਸਚਰ ਵਾਲੀਆਂ ਕਣਕਾਂ ਪਈਆਂ ਮੰਡੀ। ਸਾਡੀ ਗਲਤੀ ਕੀ ਹੈ? ਅਸੀਂ ਐ ਦੱਸੋ, ਅਸੀਂ ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ।
ਖੋਲ ਕੇ ਮਾੜਾ ਹੱਲ ਕਰ ਦਿਓ ਯਾਰ।
ਅਸੀਂ ਦੱਸੋ ਅਨਮੋਲ ਜੀ, ਪੈਰੀ ਹੱਥ ਕਿੱਦਾਂ ਲਾਉਣੇ ਆ?
ਮੇਰੀ ਗੱਲ ਸੁਣੋ, ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਦੇ।
ਹਾਂ, ਆਹ ਗੱਲ ਜਿਹੜੀ ਕਰਨਾ।
ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋ।
ਮਸਲਾ।